ਦੋਸਤੋ, ਅੱਜ ਮੱਸਿਆ ਦਾ ਪਵਿੱਤਰ ਦਿਹਾੜਾ ਹੈ। ਵਾਹਿਗੁਰੂ ਦੀ ਕਿਰਪਾ ਨਾਲ ਅੱਜ ਸ੍ਰੀ ਹਰਿਮੰਦਰ ਸਾਹਿਬ ਪਹੁੰਚੇ ਹਾਂ ਸਵੇਰੇ ਸਵੇਰੇ, ਪਰ ਸੰਗਤ ਪਹਿਲਾਂ ਨਾਲੋਂ ਕੁਛ ਹੱਦ ਤੱਕ ਘੱਟ ਆ, ਕਿਉਂਕਿ ਅੱਜ ਪੰਜਾਬ ਬੰਦ ਕਰਕੇ ਦਿੱਕਤ ਆਈ ਹੈ, ਸੰਗਤ ਘੱਟ ਹੈ। ਉਸ ਤੋਂ ਬਾਅਦ ਜੋੜੇ ਜਮ੍ਹਾਂ ਕਰਾਉਣ ਤੋਂ ਬਾਅਦ ਅਸੀਂ ਪਹੁੰਚੇ ਹਾਂ ਸਰੋਵਰ ਦੇ ਕੋਲ। ਸਰੋਵਰ ਦੇ ਕੋਲ ਦੇਖਿਆ, ਇਸ਼ਨਾਨ ਕਰਨਾ ਸੀ ਮੱਸਿਆ ਦਾ ਕਰਕੇ। ਠੰਡ ਬਹੁਤ ਜ਼ਿਆਦਾ, ਤੁਸੀਂ ਦੇਖ ਰਹੇ ਹੋ, ਠੰਡ ਦਾ ਕਰਕੇ ਥੋੜ੍ਹੀ ਦਿੱਕਤ ਆ ਰਹੀ ਆ, ਪਰ ਫਿਰ ਵੀ ਇਸ਼ਨਾਨ ਕਰਨਾ ਜ਼ਰੂਰੀ ਸੀਗਾ। ਅਤੇ ਉਸ ਤੋਂ ਬਾਅਦ ਆਪਾਂ ਕੋਸ਼ਿਸ਼ ਕੀਤੀ, ਫਿਰ ਆਪਾਂ ਕੱਪੜੇ ਵਗੈਰਾ ਉਤਾਰੇ ਅਤੇ ਠੰਡ ਬਹੁਤ ਲੱਗਦੀ ਸੀ ਅਤੇ ਰੁਮਾਲ ਆ ਐਕਚੁਅਲੀ ਭੁੱਲ ਆਏ, ਰੁਮਾਲ ਫਿਰ ਇੱਥੋਂ ਹੀ ਲੈ ਲਿਆ ਸੀ ਆਪਾਂ, ਬਾਬੇ ਤੋਂ ਬੰਨ੍ਹ ਲਿਆ ਸੀਗਾ। ਰੁਮਾਲ ਬੰਨ੍ਹਣ ਤੋਂ ਬਾਅਦ ਜਦੋਂ ਪਹਿਲੀ ਮਤਲਬ ਕਿ ਡੁਬਕੀ ਲਗਾਈ, ਚੁੰਬੀ ਲਗਾਈ ਵਿੱਚ, ਤਾਂ ਕੀ ਆ ਵੀ ਪਾਣੀ ਬਹੁਤ ਠੰਡਾ ਸੀ, ਬਹੁਤ ਜ਼ਿਆਦਾ ਠੰਡਾ ਸੀ। ਪਰ ਮੈਂ ਸੋਚਿਆ ਸੀ ਵੀ ਕਦੋਂ ਮੈਂ ਇਸ਼ਨਾਨ ਕਰਾਂ, ਮੈਂ 7 ਡੁਬਕੀਆਂ ਲਾਉਣਾ ਹੀ ਹੁੰਦਾ ਗਾ, ਕਿੰਨਾ ਵੀ ਠੰਡਾ ਪਾਣੀ, ਕਿੱਦਾਂ ਦਾ ਵੀ ਮੌਸਮ ਆ। ਇਸ਼ਨਾਨ ਕਰਨ ਤੋਂ ਬਾਅਦ ਕੀ, ਇੱਕ ਤਾਂ ਠੰਡ ਹਟ ਗਈ, ਦੂਜਾ ਕੀਰਤਨ ਚੱਲ ਰਿਹਾ ਸੀ, ਗੁਰਬਾਣੀ ਚੱਲ ਰਹੀ ਸੀ, ਬਹੁਤ ਸੋਹਣਾ ਸੀ ਮਤਲਬ ਕਿ ਮਾਹੌਲ, ਮੌਸਮ ਵੀ ਵਧੀਆ ਲੱਗ ਰਿਹਾ ਸੀ ਸਾਰਾ ਕੁਛ, ਕਿਉਂਕਿ ਗੁਰਬਾਣੀ ਚੱਲਦੀ ਸੀ, ਇਸ਼ਨਾਨ ਕਰਦੇ ਸੀ, ਵਾਹਿਗੁਰੂ ਦੀ ਕਿਰਪਾ ਹੋਈ। ਚਲੋ ਭਾਗਾਂ ਵਾਲੇ ਜਿਹੜੇ ਲੋਕ ਇਸ਼ਨਾਨ ਕਰਦੇ, ਹੋਰ ਵੀ ਬਹੁਤ ਵੀਰ ਆਸੇ ਪਾਸੇ ਆਪਾਂ ਦੇਖ ਰਹੇ ਹਾਂ ਬਹੁਤ ਇਸ਼ਨਾਨ ਕਰਦੇ ਅਤੇ ਸੰਗਤ ਕਾਫੀ ਆਈ ਹੈ। ਉਸ ਤੋਂ ਬਾਅਦ ਆਪਾਂ ਨੇ ਪਾਠ ਕੀਤਾ ਜਪਜੀ ਸਾਹਿਬ, ਚੌਪਈ ਸਾਹਿਬ ਅਤੇ ਆਨੰਦ ਸਾਹਿਬ ਦੀਆਂ ਪੰਕਤੀਆਂ ਦੇ ਪਾਠ ਕੀਤੇ। ਪਾਠ ਕਰਨ ਤੋਂ ਬਾਅਦ ਥੋੜ੍ਹਾ ਟਾਈਮ ਗੁਰਬਾਣੀ ਸੁਣੀ ਅਤੇ ਫਿਰ ਆਪਾਂ ਵਾਪਸ ਚੱਲ ਪਏ। ਅਤੇ ਉਹ ਵਾਪਸੀ 'ਤੇ ਆਪਾਂ ਦੇਖਿਆ ਵੀ ਸੰਗਤ ਦੀਵਾਨ ਹਾਲ ਆ ਜਿਹੜਾ ਮੰਜੀ ਸਾਹਿਬ, ਉਸ ਦੇ ਵਿੱਚ ਰਿਹਾਇਸ਼ ਕੀਤੀ ਹੋਈ ਸੀ। ਉੱਥੋਂ ਸੰਗਤ ਸਵੇਰੇ ਉੱਠ ਕੇ ਆ ਰਹੀ ਸੀ ਇਸ਼ਨਾਨ ਕਰਨ ਲਈ। ਰਸਤੇ ਵਿੱਚ ਦੇਖਿਆ ਬਾਪੂ ਜੀ ਸੇਵਾ ਕਰ ਰਹੇ ਨੇ, ਅਪਾਹਜ ਨੇ ਇੱਕ ਹੱਥ ਤੋਂ, ਪਰ ਵਾਹਿਗੁਰੂ ਦੀ ਕਿਰਪਾ ਇਹਨਾਂ 'ਤੇ ਸੇਵਾ ਕਰ ਰਹੇ ਨੇ। ਫਿਰ ਆਪਾਂ ਪਹੁੰਚੇ ਬਾਬਾ ਅਟੱਲ ਰਾਏ ਦੇ ਗੁਰਦੁਆਰਾ ਸਾਹਿਬ ਦੇ ਵਿੱਚ। ਇੱਥੇ ਦੇਖ ਰਹੇ ਹੋ ਤੁਸੀਂ ਸੰਗਤ ਸੇਵਾ ਕਰ ਰਹੀ ਸੀ, ਬਰਤਨ ਸਾਫ਼ ਕਰ ਰਹੇ ਆ, ਚਾਹ ਦਾ ਲੰਗਰ ਸੀ ਅਤੇ ਇੱਥੇ ਨਮਸਕਾਰ ਕੀਤਾ। ਉਸ ਤੋਂ ਬਾਅਦ ਆਪਾਂ ਨੇ ਅੱਜ ਦਾ ਜਿਹੜਾ ਹੁਕਮਨਾਮਾ ਹੁੰਦਾ ਆ ਉਹ ਪੜ੍ਹਿਆ, ਵਿਚਾਰਿਆ। ਉਸ ਤੋਂ ਬਾਅਦ ਚਾਹ ਦਾ ਲੰਗਰ ਲੱਗਿਆ ਹੋਈ, ਚਾਹ ਛਕੀ, ਨਾਲ ਬਾਬਾ ਜੀ ਨੇ ਪਿੰਨੀਆਂ ਦਿੱਤੀਆਂ। ਉਸ ਤੋਂ ਬਾਅਦ ਆਪਾਂ ਚੱਲ ਪਏ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਦੇ ਵੱਲ। ਰਸਤੇ ਵਿੱਚ ਆਉਂਦਾ ਗੁਰਦੁਆਰਾ ਅੰਗੀਠਾ ਸਾਹਿਬ ਅਤੇ ਨਾਲ ਹੀ ਗੁਰਦੁਆਰਾ ਰਾਮਸਰ ਸਾਹਿਬ ਪਾਤਸ਼ਾਹੀ ਪੰਜਵੀਂ ਆਉਂਦਾ, ਉਹਨਾਂ ਦੇ ਦਰਸ਼ਨ ਕੀਤੇ।
ਉਹਨਾਂ ਦੇ ਦਰਸ਼ਨ ਕਰਨ ਤੋਂ ਬਾਅਦ ਆਪਾਂ ਪਹੁੰਚੇ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ। ਜਿੱਦਾਂ ਡਿਉਢੀ ਤੇ ਉੱਪਰ ਲਿਖਿਆ ਹੋਇਆ, ਸੂਰਾ ਸੋ ਪਹਿਚਾਨੀਐ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬਹੂ ਨਾ ਛਾਡੋ ਖੇਤ। ਫਿਰ ਜੋੜੇ ਜਮ੍ਹਾਂ ਕਰਾਉਣ ਤੋਂ ਬਾਅਦ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਅੰਦਰ ਐਂਟਰ ਹੋਏ ਤੇ ਐਂਟਰ ਹੋਣ ਤੋਂ ਪਹਿਲਾਂ ਡਿਉਢੀ ਤੇ ਬਾਬਾ ਜੀ ਦੀ ਤਸਵੀਰ ਲੱਗੀ ਹੋਈ, ਬਿਨਾਂ ਧੜ ਤੋਂ ਜੰਗ ਦੇ ਮੈਦਾਨ ਵਿੱਚ ਲੜ ਰਹੇ ਨੇ ਬਾਬਾ ਜੀ। ਫਿਰ ਆਪਾਂ ਅੰਦਰ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚਦੇ ਹਾਂ ਤੇ ਉੱਥੇ ਕੀਰਤਨ ਚੱਲ ਰਿਹਾ ਤੇ ਕਾਫੀ ਮਨ ਨੂੰ ਸਕੂਨ ਮਿਲਿਆ ਤੇ ਨਮਸਕਾਰ ਕੀਤੀ, ਆਸ਼ੀਰਵਾਦ ਲਿਆ ਬਾਬਾ ਜੀ ਤੋਂ। ਫਿਰ ਉੱਥੇ ਬੈਠ ਕੇ ਕੀਰਤਨ ਸੁਣਿਆ, ਕਿਉਂਕਿ ਬਾਬਾ ਜੀ ਕੀਰਤਨ ਬਹੁਤ ਸੋਹਣਾ ਕਰ ਰਹੇ ਸੀ। ਕੁਛ ਕੁ ਟਾਈਮ ਕੀਰਤਨ ਸੁਣਨ ਤੋਂ ਬਾਅਦ ਆਪਾਂ ਫਿਰ ਬਾਹਰ ਨਿਕਲਦੇ ਹਾਂ ਤੇ ਪ੍ਰਸ਼ਾਦ ਤਾਂ ਫਿਰ ਜ਼ਰੂਰੀ ਹੁੰਦਾ, ਬਾਬਾ ਜੀ ਦੇ ਪ੍ਰਸ਼ਾਦ ਲਿਆ, ਬਹੁਤ ਟੇਸਟੀ ਸੀ। ਫਿਰ ਉਸ ਤੋਂ ਬਾਅਦ ਆਪਾਂ ਵਾਪਸ ਆਉਂਦੇ ਹਾਂ ਗੁਰਦੁਆਰਾ ਸਾਹਿਬ ਦੇ ਵਿੱਚ, ਮੇਨ ਹਰਿਮੰਦਰ ਸਾਹਿਬ ਦੇ ਵਿੱਚ। ਉੱਥੇ ਵਾਹਿਗੁਰੂ ਦੀ ਕਿਰਪਾ ਹੋਈ, ਆਪਾਂ ਨੂੰ ਕੁਛ ਸਮਾਂ ਮਿਲਿਆ, ਆਪਾਂ ਸੇਵਾ ਕੀਤੀ, ਸਬਜ਼ੀ ਕੱਟ ਰਹੇ ਸੀ ਸੰਗਤ, ਉਹਨਾਂ ਦੇ ਨਾਲ ਬੈਠ ਕੇ ਸੇਵਾ ਕਰਨ ਦਾ ਮੌਕਾ ਮਿਲਿਆ ਤੇ ਹੋਰ ਵੀ ਬਹੁਤ ਸਾਰੀ ਸੰਗਤ ਸੇਵਾ ਕਰ ਰਹੀ ਸੀ ਤੇ ਹੋਰ ਅਲੱਗ-ਅਲੱਗ ਤਰ੍ਹਾਂ ਦੀ ਸੇਵਾ ਕਰ ਰਹੇ ਸੀ, ਕੋਈ ਬਰਤਨ ਦੀ ਸੇਵਾ ਕਰ ਰਿਹਾ ਸੀ, ਕੋਈ ਕੁਛ ਕਰ ਰਿਹਾ ਸੀ। ਆਪਾਂ ਨੇ ਸਬਜ਼ੀ ਦੀ ਸੇਵਾ ਕੀਤੀ ਤੇ ਕਾਫੀ ਵਧੀਆ ਲੱਗਿਆ ਅੱਜ ਸਵੇਰ ਤੋਂ ਲੈ ਕੇ ਮੰਨ ਕੇ ਚਲੋ 12-1 ਵਜੇ ਤੱਕ ਦਾ ਆਪਾਂ ਦੱਸ ਰਹੇ ਹਾਂ ਤੁਹਾਨੂੰ ਜੋ ਅੱਜ ਦਾ ਡੇ ਸੀਗਾ, ਕਾਫੀ ਵਧੀਆ ਸਪੈਂਡ ਹੋਇਆ। ਵਾਹਿਗੁਰੂ ਦੀ ਕਿਰਪਾ ਹੋਈ, ਪਰਮਾਤਮਾ ਸਭ ਤੇ ਮਿਹਰ ਭਰੇ ਹੱਥ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।